ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਆਪਣੀ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮੁੱਲਾਂਪੁਰ ਦਾਖਾ ਹੈਗਾ ਜੀ। ਖਾਸ ਵਿਜ਼ਿਟ ਜਿਹੜੀ ਹੈਗੀ ਹੈ ਤੁਹਾਨੂੰ ਮੁੱਲਾਂਪੁਰ ਦਾਖਾ ਕਰਨੀ ਪਵੇਗੀ। ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਲੁਧਿਆਣਾ ਲੱਗਦਾ ਜੀ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਮੁੱਲਾਂਪੁਰ ਦਾਖਾ ਕਰਨੀ ਆ। ਤੇ ਬਿਲਕੁਲ ਜਿਹੜੀ ਹੈ ਦੋਸਤੋ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਬਾਈ ਹੋਰੀ ਤੋਕੜ ਗੱਭਣ ਜਿਹੜਾ ਪਸ਼ੂ ਆ ਉਹ ਲੈ ਲੈਂਦੇ ਆ ਤੇ ਬਿਲਕੁਲ ਜਦੋਂ ਪਸ਼ੂ ਬਿਲਕੁਲ ਤਿਆਰੀ ਦੇ ਵਿੱਚ ਹੁੰਦਾ, ਸੂਣ ਤੋਂ ਬਾਅਦ ਅੱਗੇ ਬਿਲਕੁਲ ਜਿਹੜੀ ਆ ਵਿਕਰੀ ਵਾਸਤੇ ਆ ਸੇਲ ਕਰ ਦਿੰਦੇ ਆ, ਠੀਕ ਆ। ਤੇ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ। ਪੂਰੀ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਵੀ ਕਿਸਾਨ ਵੀਰ, ਫਾਰਮਰ ਵੀਰ ਦੇ ਪੜਤੇ 'ਚ ਹੋਵੇ, ਝੋਟੀ ਚੰਗੀ ਲੱਗੇ, ਆਪਦੀ ਇੱਕ ਟਾਈਮ ਦੀ ਦੋ ਟਾਈਮ ਦੀ ਜਿਹੜੀ ਚੁਆਈ ਆ, ਹੱਕ ਸਮਝ ਕੇ ਆਪਣਾ ਜਿਹੜਾ ਦੋਸਤੋ ਨਿਰਖ ਪਰਖ ਕਰਕੇ ਤਸੱਲੀ ਨਾਲ ਚੁਆਈ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਨਵੀਂ ਝੋਟੀ ਆ, ਕਿਉਂਕਿ ਸੂਆ ਜਿਹੜਾ ਦੋਸਤੋ ਹੋ ਸਕਦਾ ਅਪਰੋਕਸੀਮੇਟਲੀ ਦੂਜਾ ਸੂਆ ਸੂਈ ਹੋਵੇ। ਬਾਕੀ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਹੋਰਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਸ ਝੋਟੀ ਦੀ ਤੇ ਸੂਈ ਸਵਾਈ ਆ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ, ਆਪਾਂ ਪੂਰਾ ਪੁੱਛਾਂਗੇ, ਕਿੰਨਾ ਮਿਲਕ ਰਿਕਾਰਡ ਹੈਗਾ ਹੁਣ ਥੱਲੇ, ਤੇ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਲੈਂਦੇ ਹਾਂ। ਆਜੋ ਭਾਜੀ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਸਕਦਾ ਹੈ ਸਾਡੇ ਮੁੱਲਾਂਪੁਰ ਚ ਆਇਆ ਨਾ ਸਾਨੂੰ ਜੀ।
ਠੀਕ ਆ। ਤੇ ਹੋਰ ਭਾਈ?
ਜਿਹੜੇ ਵੀਡੀਓ ਦੇਖਣ ਵਾਲੇ ਮੇਰੇ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਜੀ।
ਹਾਂਜੀ ਠੀਕ ਹੈ ਬਾਈ ਜੀ।
ਹਾਂਜੀ,
ਤੇ ਇੱਕ ਬਾਈ ਆਪਣਾ ਨਾਮ ਜ਼ਰੂਰ ਦੱਸ ਦੀ ਆਪਣੇ ਭੈਣ ਭਰਾਵਾਂ ਨੂੰ।
ਮੇਰਾ ਨਾਮ ਸ਼ੰਮੀ ਚੌਧਰੀ ਜੀ।
ਸ਼ੰਮੀ ਚੌਧਰੀ, ਠੀਕ ਆ।
ਹਾਂਜੀ
ਮੈਂ ਜਿੱਦਾਂ ਭਾਈ ਦੱਸਿਆ ਵੀ ਘੱਟੋ ਘੱਟ ਵੀ ਤੋਕੜ ਗੱਭਣ ਪਸ਼ੂ ਆਪਾਂ ਲੈ ਲੈਣਾ ਹੁੰਦਾ, ਤੇ ਜਦੋਂ ਬਿਲਕੁਲ ਤਿਆਰੀ 'ਚ ਹੁੰਦਾ, ਸੂ ਪੈਂਦਾ ਤੇ ਸੁਆ ਕੇ ਪਸ਼ੂ ਆਪਾਂ ਤਸੱਲੀ ਨਾਲ ਚੁਆਈ ਕਰਕੇ ਜਿੰਨਾ ਥੱਲੇ ਰਿਕਾਰਡ ਹੁੰਦਾ, ਮਿਲਕ ਹੁੰਦਾ, ਦੱਸ ਕੇ ਉਹਨਾਂ ਦਾ ਵੇਚ ਦਈਦਾ, ਠੀਕ ਆ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਵੀਰ ਜੀ, ਹਾਂਜੀ
ਅੱਜ ਆਪਣੇ ਕੋਲ ਬਿਲਕੁਲ ਝੋਟੀ ਆਪਣੇ ਸਾਹਮਣੇ ਜਿਹੜੀ ਆ ਦਿਖ ਰਹੀ ਹੈ ਜੀ।
ਹਾਂਜੀ ਵੀਰ ਜੀ।
ਇਹ ਪਾਈਏ ਚੱਲਣਾ ਵੀ ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਵੀਰ ਚਾਹੇ ਦੂਜਾ ਲਾ ਲਓ ਚਾਹੇ ਤੀਜਾ ਲਾ ਲਓ, ਵੈਸੇ ਹੈ ਦੂਜਾ ਹੀ ਹੈ, ਚਾਹੇ ਤੀਜਾ ਲਾ, ਉਹ ਅਗਲੇ ਦੀ ਸਮਝ ਲਾ ਲਵੇ, ਚਾਹੇ ਅਗਲਾ ਤੀਜਾ ਲਾ ਲਵੇ।
ਠੀਕ ਆ, ਠੀਕ ਆ ਜੀ। ਹਨਾ, ਚਾਹੇ ਤੀਜਾ ਮੰਨ ਲਓ ਚਾਹੇ ਦੂਜਾ ਮੰਨ ਲਓ, ਵੀ ਆਪੋ ਆਪਣੀ ਸਮਝ ਆ, ਠੀਕ ਆ।
ਹਾਂਜੀ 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 ਹਾਂਜੀ
ਬਾਕੀ ਦੋਸਤੋ ਵਪਾਰੀ ਦੇ ਕੋਲੇ ਹੋਵੇ ਚੀਜ਼ ਤਾਂ ਦੂਜਾ ਕਹਿ ਕੇ ਵੀ ਚੱਲਦੀ ਆ, ਪਰ ਬਾਈਆਂ ਦਾ ਵੀ ਆਪੋ ਆਪਣੀ ਸਮਝ ਜਿਹੜੀ ਆ, ਤੁਸੀਂ ਆਪਣੇ ਹਿਸਾਬ ਨਾਲ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਬਾਕੀ ਝੋਟੀ ਚੰਗੀ ਆ, ਠੀਕ ਆ, ਤੇ ਫੇਸ ਦੀ ਕੁਆਲਿਟੀ ਚੰਗੀ ਆ। ਮੈਂ ਤੁਹਾਨੂੰ ਪਿੱਠ ਪੁੱਠਾ ਦਿਖਾਊਂਗਾ ਸਾਰੇ ਪਾਸਿਓਂ, ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਦਿਖਾਵਾਂਗੇ, ਚੰਗੀ ਆ, ਠੀਕ ਆ। ਬਾਕੀ ਮਿਲਕ ਰਿਕਾਰਡ ਵੀ ਆਪਾਂ ਪੁੱਛਾਂਗੇ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਥਣਾਂ ਦੀ ਜ਼ਰੂਰ ਦੇਖ ਲਓ, ਠੀਕ ਆ।
ਆ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਦੋਸਤੋ ਥਣ ਲੱਗਾ ਇਸ ਤਰ੍ਹਾਂ ਦੇ ਆ, ਠੀਕ ਆ। ਤੇ ਕਈ ਵਾਰ ਹੁੰਦਾ ਵੀ ਝੋਟੀਆਂ ਦੇ ਕੀ ਹੁੰਦਾ ਵੀ ਅਗਲੇ ਥਣ ਜਿਹੜੇ ਆ ਥੋੜਾ ਲੰਬਾਈ ਦੇ ਵਿੱਚ ਘੱਟ ਹੁੰਦੇ, ਮਗਰਲੇ ਵੱਡੇ ਹੁੰਦੇ ਆ। ਇਹਦਾ ਥੋੜਾ ਜਿਹਾ ਉਲਟ ਕਹਿ ਸਕਦੇ ਆਪਾਂ, ਜਿਵੇਂ ਬੈੜਾਂ ਦੇ ਵਿੱਚ ਥੋੜੇ ਅਗਲੇ ਥਣ ਥੋੜੇ ਵੱਡੇ ਵਿਖਾਉਂਦੀ ਤੇ ਮਗਰਲੇ ਥੋੜੇ ਜਿਹੇ ਉਸੇ ਇੱਕ ਡੇਢ ਇੰਚ ਸਾਈਜ਼ ਛੋਟੇ ਦੇ ਵਿੱਚ, ਪਰ ਵਧੀਆ ਚੰਗੇ ਮੁੱਠੀ ਵਾਲੇ ਥਣ। ਤੇ ਚਵਾਈ ਆਪਾਂ ਭਾਜੀ ਤੋਂ ਪੁੱਛ ਲੈਂਦੇ ਕਿੰਨੀ ਚਵਾਈ ਜਿਹੜੀ ਹੁਣ ਮੌਕੇ ਦੀ ਆ ਇਹ ਜਿਹੜੀ ਝੋਟੀ ਕਰਾ ਰਹੀ ਹੈ, ਤੇ ਕਿੰਨੀ ਚਵਾਈ ਭਾਜੀ, ਕਿੰਨਾ ਕੁ ਦੁੱਧ ਮਿਲਕ ਹੈਗਾ ਹੁਣ ਇਸ ਦੇ ਥੱਲੇ ਜੀ?
ਹੁਣ ਇਸ ਟਾਈਮ ਵੀਰ ਜੀ ਦਸ ਕਿਲੋ ਦੁੱਧ ਹੈਗਾ ਤਿਆਰ।
ਦਸ ਕਿਲੋ ਜੀ।
ਹਾਂ, ਪਾਈਆ ਖੰਡ ਘੱਟ ਵੀ ਸਕਦੀ, ਵੱਧ ਵੀ ਸਕਦੀ ਹੈ।
ਠੀਕ ਆ।
ਹਾਂ,
ਤੇ ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਸੂਈ ਨੂੰ ਵੀਰ ਜੀ ਹੋ ਗਈ ਇਹਨੂੰ ਪੱਚੀ ਛੱਬੀ ਦਿਨ, ਚਾਹੇ ਮਹੀਨਾ ਲਾ ਲਓ, ਵੈਸੇ ਇੰਨਾ ਕੁ ਹੀ ਹੋਇਆ, ਜ਼ਿਆਦਾ ਨਹੀਂ ਹੋਇਆ ਜੀ।
ਅੱਛਾ ਜੀ, ਠੀਕ ਹੈ ਜੀ।
ਬਾਕੀ ਅਸੀਂ ਸਾਡਾ ਤਾਂ ਐ ਨਹੀਂ, ਸਾਡੇ ਅਸੀਂ ਤਾਂ ਪੱਠੇ ਮੁੱਲ ਦੇ ਲੈ ਕੇ ਆਵੇ ਵੀਰ ਜੀ।
ਫਿਰ ਤੁਸੀਂ ਫਿਰ ਸ਼ਹਿਰਦਾਰੀ ਦਾ ਕੰਮ ਹੈ ਵੀ ਹਰ ਚੀਜ਼ ਮੁੱਲ ਦੀ ਪਾਉਣੀ ਆ।
ਹਾਂ ਹਾਂਜੀ ਹਾਂਜੀ, ਅਸੀਂ ਤਾਂ ਸੌ ਦੇ ਪੱਠੇ ਲਿਆ ਕੇ ਦੋ ਦਿਨ ਲੰਘਾਉਂਦੇ ਆ ਵੀਰ ਜੀ ਅਸੀਂ ਤਾਂ।
ਹਾਂ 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 ਵੀ ਉਹ ਨਾ
ਹਾਂ, ਦੁੱਧ ਜਾਣੀ ਕਿ ਬਾਰਾਂ ਕਿਲੋ ਕਰ ਜੀ, ਪੱਠੇ ਵਧੀਆ ਮਿਲ ਜਾਣੇ ਇਹਨੂੰ ਵੀਰ ਜੀ।
ਹੂੰ ਥੋੜੀ ਖੁਰਾਕ ਵੱਲੋਂ ਆ, ਖੁਰਾਕ ਵੱਲੋਂ ਟੁੱਟੀ ਆ।
ਹਾਂਜੀ,
ਬਾਕੀ ਝੋਟੀ ਜਿੰਨੀ ਕੁ ਰਾਜੀ ਆ, ਰਾਜੀ ਵੀ ਪੂਰੀ ਆ, ਵੀ ਕੋਈ ਲਿੱਸੀ ਫਿੱਕੀ ਨਹੀਂ ਹੈਗੀ ਤੇ ਡਬਲ ਆ ਝੋਟੀ ਪੂਰੀ। ਇਹਨੂੰ ਖੋਲ ਕੇ ਆਪਾਂ ਨਾ ਤੋੜ ਕੇ ਦਿਖਾਈਏ ਜੀ, ਠੀਕ ਆ।
ਲਓ।
ਤੇ ਝੋਟੀ ਦੋਸਤੋ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਚੀਜ਼ ਤੁਸੀਂ ਇੱਕ ਵਾਰੀ ਦੋ ਟਾਈਮ ਦੀ ਜਿਹੜੀ ਆ ਤਸੱਲੀ ਆ, ਦੂਰੋਂ ਨੇੜੇ ਜਿਹੜੇ ਮੁੱਲਾਪੁਰ ਦੇ ਨਾਲ ਲੱਗਦੇ ਵੀਰ ਨੇ, ਕੋਈ ਰਾਏਕੋਟ ਤੋਂ, ਲੁਧਿਆਣੇ ਤੋਂ, ਮੋਗੇ ਤੋਂ, ਜਿਹੜੀ ਥੋੜੀ ਥੋੜੀ ਦੂਰੀ ਤੇ ਹੈ। ਸੋ ਬਾਕੀ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਚੈੱਕ ਕਰਾਉਣੇ ਆ, ਠੀਕ ਆ ਜੀ। ਵੇਲ ਬੂਲ ਦੀ ਲੰਬਾਈ ਬਹੁਤ ਆ ਤੇ ਨਿੱਗਰ ਝੋਟੀ ਆ, ਲੰਬਾਈ ਵੀ ਬਹੁਤ ਜ਼ਿਆਦੀ ਆ ਤੇ ਉਚਾਈ ਵੀ ਵਧੀਆ, ਬਾਕੀ ਪਿੱਠ ਪੁੱਠ ਦੀ ਚੰਗੀ ਆ, ਠੀਕ ਆ। ਬਾਕੀ ਨਾਰਮਲੀ ਜਿਹੜੇ ਵੀਰਾਂ ਨੇ ਕਿ ਚੰਗੀ ਸੇਵਾ ਕਰ ਲੈਣੀ ਆ ਦੋਸਤੋ, ਦੁੱਧ ਤਕਰੀਬਨ ਤੁਸੀਂ ਬਾਰਾਂ ਲੀਟਰ, ਗਿਆਰਾਂ ਲੀਟਰ, ਬਾਰਾਂ ਲੀਟਰ ਦੀ ਚੁਆਈ ਵੀ ਕਰ ਸਕਦੇ ਹੋ। ਤਕਰੀਬਨ ਥੋੜਾ ਜਿਹਾ ਬਾਈ ਹੋਰਾਂ ਦੱਸ ਦਿੱਤੀ ਵੀ ਮੁਸ਼ਕਲ ਵੀ ਹਰ ਇੱਕ ਚੀਜ਼ ਜਿਹੜੀ ਆ ਤਕਰੀਬਨ ਆਪਣੀ ਮੁੱਲ ਦੀ ਆ, ਪੱਠੇ ਤੋਂ ਲੈ ਕੇ ਤੂੜੀ ਵੀ, ਬਾਕੀ ਫੀਡ ਤਾਂ ਜਿਹੜੀ ਦੋਸਤੋ ਨਾਰਮਲੀ ਹਰ ਇੱਕ ਚੀਜ਼ ਮੁੱਲ ਦੀ ਆ, ਠੀਕ ਆ। ਠੀਕ ਆ। ਬੱਚਾ ਜਿਹੜੀ ਕੱਟੀ ਆ, ਕੱਟੀ ਵੀ ਬਿਲਕੁਲ ਮਗਰ ਜਿਹੜੀ ਆ ਪਲੀ ਭਲਾਈ ਆ ਤੇ ਹਾਂ ਹਾਂ ਕੱਟੀ ਚੰਗੀ ਹੈ ਬਿਲਕੁਲ।
ਕੱਟੀ ਬਹੁਤ ਚੰਗੀ ਹੈ ਵੀਰੇ। ਹਾਂ, ਕੱਟੀ ਬਹੁਤ ਚੰਗੀ ਹੈ। ਹਾਂਜੀ
ਆ ਲੋਹੀ ਦੇ ਵਿੱਚ ਆ ਗਈ, ਲੋਹੀ ਨਸਲ ਆ ਨਾ, ਜਿਵੇਂ ਲੋਹੀ ਦੀ ਹੁੰਦੀ ਹੈ, ਠੀਕ ਹੈ।
ਹਾਂਜੀ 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 ਹਾਂਜੀ, ਹੈ ਚੰਗੀ ਕੱਟੀ।
ਤਾਂ ਕੱਟੀ ਚੰਗੀ ਆ ਦੋਸਤੋ। ਬਾਕੀ ਜੋੜੀ ਆ ਜਿਹੜੀ ਦੋਸਤੋ ਵਧੀਆ ਹੈ। ਝੋਟੀ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਖੂਬਸੂਰਤ ਆ, ਕੱਦ ਕਾਠੀ ਦੀ ਵੀ ਚੰਗੀ ਆ ਤੇ ਦੁੱਧ ਹੁਣ ਦਸ ਲੀਟਰ ਆ, ਕੋਈ ਚਵਾਈ ਵੀਰ ਆਣ ਕੇ ਘਰ ਕਰ ਸਕਦਾ, ਠੀਕ ਆ। ਚਵਾਈ ਬਿਲਕੁਲ ਦਸ ਲੀਟਰ ਦੀ ਆਪਾਂ ਕਰਵਾ ਦਾਂਗੇ ਨਾ ਜੀ, ਤੇ ਕੋਈ ਵੀ ਆ ਜਾਏ ਭੈਣ ਭਰਾ।
ਹਾਂਜੀ ਹਾਂਜੀ ਵੀਰ ਜੀ, ਹਾਂ, ਮੇਰੇ ਘਰੇ ਅਗਲਾ ਚੋਕ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ।
ਹਾਂ ਹਾਂ, ਬਾਹਰ ਦੀ ਕੋਈ ਗਾਰੰਟੀ ਗੁਰੰਟੀ ਵੀਰ ਜੀ ਆਪਣੀ ਹੈ।
ਹਾਂ, ਬਾਹਰ ਦੀ ਫਿਰ ਅਗਲਾ ਆ ਕੇ ਦੂਜੇ ਦਿਨ ਤੀਜੇ ਦਿਨ ਵੀ ਦੁੱਧ ਘਟ ਗਈ ਜਾਂ ਕੁਝ ਵੀ, ਇੱਥੇ ਦੋ ਟਾਈਮ ਚੋਲੇ
ਹਾਂਜੀ, ਇੱਥੇ ਦੋ ਟਾਈਮ ਚਾਹੇ ਅਗਲਾ ਚੋਲੇ ਜਾਂ ਤਿੰਨ ਟਾਈਮ ਚੋਲੇ ਜਾਂ ਅਗਲਾ ਚਾਰ ਟਾਈਮ ਚੋਲੇ।
ਜੀ। ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਬਾਈਆਂ ਦਾ ਵੀ ਭਾਵੇਂ
ਬਾਕੀ ਹੁਣ ਪਸ਼ੂ ਜਾ ਕੇ ਬਾਹਰ ਜਾ ਕੇ ਉਪਰਾ ਤਾਂ ਕਰਦਾ ਹੀ ਹਫਤਾ ਸੱਤ ਤਾਂ ਵੈਸੇ ਨਹੀਂ ਸੈੱਟ ਆਉਂਦਾ ਪਸ਼ੂ ਆਉਂਦਾ ਜੀ।
ਕਰਦਾ। ਬਿਲਕੁਲ ਬਿਲਕੁਲ।
ਹਾਂਜੀ।
ਅੱਛਾ ਬਾਈ, ਵੈਸੇ ਝੋਟੀ ਆਪਣੀ ਹੈ ਜਦੋਂ ਤੁਸੀਂ ਖਰੀਦੀ ਸੀ, ਹੈ ਲੋਕਲ ਬਰੀਡ ਹੀ ਇੱਥੇ ਲਾਗੇ ਬੰਨੇ ਹੁੰਦੀ ਆ
ਇਹ ਵੀਰ ਜੀ ਮਾਲਵੇ ਦੇ ਚ ਮੈਂ ਤਾਂ ਖਰੀਦਦਾ।
ਮਾਲਵੇ ਚੋਂ?
ਹਾਂਜੀ, ਉੱਥੋਂ ਆਉਂਦੀ ਹੈ।
ਮਤਲਬ ਤੁਸੀਂ ਇਹਨਾਂ ਵੀ ਤੋਕੜ ਗੱਭਣ ਲੈ ਲੈਣੀ ਆ ਤੇ ਇਹਨਾਂ ਵੀ ਕੋਈ ਚਾਰ ਮਹੀਨੇ ਕੋਈ ਸੇਵਾ ਕਰਨ ਤੋਂ ਬਾਅਦ ਸਵਾ ਕੇ ਪਸ਼ੂ ਦੇ ਦੇਣਾ, ਸੇਲ ਕਰ ਦੇਣਾ ਫਿਰ।
ਹਾਂਜੀ ਵੀਰ। ਹਾਂ ਹਾਂਜੀ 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 ਹਾਂਜੀ।
ਤੇ ਚਵਾਈ ਬਾਈ ਜੀ ਕਿੱਦਾਂ ਦੀ ਲੱਗੀ ਇਹਨੂੰ?
ਚਵਾਈ ਵੀਰ ਜੀ ਰੂਮ ਵਰਗੀ ਦੀ।
ਆਪਾਂ ਚਵਾਈ ਕਰਦੇ ਹਾਂ ਖਾਸ, ਤੇ ਮਤਲਬ ਕਿ ਜੇਕਰ ਕਿਸੇ ਭੈਣ ਨੇ ਜਾਂ ਲੇਡੀਜ਼ ਨੇ ਚਵਾਈ ਕਰਨੀ ਆ, ਬੜਾ ਸੌਖੀ ਤਰੀਕੇ ਨਾਲ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਚਵਾਈ ਪੋਲੀ ਹੈ, ਚਵਾਈ ਚਵਾਈ ਪੋਲੀ ਹੈ ਨਾ?
ਬਿਲਕੁਲ, ਨਾ ਨਾ, ਮੈਂ ਕਹਿੰਦਾ ਦਿੱਕਤ ਨਹੀਂ, ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਹੈ ਜੀ। ਹਾਂ, ਚਵਾਈ ਬਹੁਤ ਬੋਲੀ।
ਠੀਕ ਆ।
ਹਾਂਜੀ।
ਚਵਾਈ ਦੋਸਤੋ ਪੋਲੀ ਹੈ। ਮੇਰਾ ਪੁੱਛਣ ਦਾ ਮਕਸਦ ਇਹੋ ਹੀ ਆ ਵੀ ਕਈ ਵਾਰ ਲੇਡੀਜ਼ ਘਰੇ ਚਵਾਈ ਕਰਦੀਆਂ ਨੇ ਮੋਸਟਲੀ, ਜਿਹੜਾ ਜ਼ਿਆਦਾਤਰ ਥਾਵਾਂ ਤੇ, ਤੇ ਬਾਕੀ ਚਵਾਈ ਵਧੀਆ ਲੱਗੀ ਆ। ਆ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਇੱਕ ਵਾਰੀ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਥਣ ਥੁਣ ਦੀ ਆ ਹਿਸਾਬ ਕਿਤਾਬ ਆ, ਬਾਕੀ ਵੇਣ ਜਿਹੜੀ ਮਿਲਕ ਵੇਨ ਆ ਉਹ ਵੀ ਤਕਰੀਬਨ ਦੀਂਦੀ ਪਈ ਆ। ਬਾਕੀ ਹਵਾਨੇ ਦੇ ਜਿਹੜਾ ਸਟਰਕਚਰ ਆ, ਬਾਕੀ ਸਾਰਾ ਕੁਝ ਵਧੀਆ ਹੈਗਾ ਝੋਟੀ ਦਾ। ਤੇ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਡੇਢ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ ਤੇ ਟਾਈਮ ਟੂ ਟਾਈਮ ਜਿਹੜੀ ਚੁਆਈ ਤੁਸੀਂ ਕਰ ਸਕਦੇ ਹੋ, ਠੀਕ ਆ। ਦੂਰੋਂ ਨੇੜਿਓਂ ਮੈਂ ਤਾਂ ਕਹਿੰਦਾ ਵੀ ਦੂਰੋਂ ਨੇੜਿਓਂ ਪਹੁੰਚ ਕੇ ਇੱਕ ਟਾਈਮ ਦੀ ਦੋ ਟਾਈਮ ਦੀ ਜਿਹੜੀ ਆ ਚੁਆਈ ਆਪਦੀ ਕਰ ਲਿਓ, ਠੀਕ ਆ। ਬੈਕ ਸਾਈਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਆ। ਆ ਕਰੋ ਚੈੱਕ ਜੀ, ਠੀਕ ਆ। ਬਿਲਕੁਲ ਜਿਹੜਾ ਚੁਆਈ ਦਾ ਸਮਾਂ ਦੋਸਤੋ ਉਹ ਤੁਸੀਂ ਇੱਕ ਰੱਖ ਲਿਓ, ਛੇ ਤੋਂ ਛੇ ਕਰ ਲਿਓ, ਸੱਤ ਤੋਂ ਸੱਤ ਕਰ ਲਿਓ। ਤੇ ਹੁਣ ਜਿਹੜਾ ਤਕਰੀਬਨ ਡੇਢ ਕੁ ਵਜੇ ਦਾ ਸਮਾਂ ਹੈ ਜੀ। ਬਾਕੀ ਅਗਲੇ ਥਣਾਂ ਦੇ ਵਿੱਚ ਭਾਜੀ ਦੁੱਧ ਕਿੰਨਾ ਹੁਣ ਮੌਕੇ ਦਾ, ਅਗਲੇ ਥਣਾਂ ਦੀ ਜੇਕਰ ਗੱਲ ਕਰੀਏ ਕਿੰਨੀ ਕੁ ਗਾੜ ਹੈਗੀ ਅਗਲੇ ਅਗਲੇ ਪਾਸੇ?
ਦੁੱਧ ਜਿਵੇਂ ਆਮ ਹੁੰਦਾ ਹੀ ਹੈ ਜੀ, ਇਹ ਇਹਦਾ ਹਿਸਾਬ ਕਿਤਾਬ ਗਾਈਆਂ ਵਾਲਾ ਹਿਸਾਬ ਕਿਤਾਬ ਹੈ ਇਹਦਾ ਵੈਸੇ।
ਅੱਛਾ, ਨਹੀਂ ਮਗਰਲੇ ਥਣਾਂ ਦੇ ਵਿੱਚ ਪੂਰਾ ਦੁੱਧ ਜ਼ਿਆਦਾ ਮਗਰਲੇ ਥਣਾਂ 'ਚ?
ਹਾਂਜੀ ਹਾਂ, ਨਾ ਨਾ, ਉੱਦਾਂ ਨਹੀਂ, ਘੱਟ ਵੱਧ ਨਹੀਂ ਕੋਈ ਹੋਊਗੀ।
ਅੱਛਾ ਅੱਛਾ, ਮਤਲਬ ਕਿ ਥਣ ਦੇ ਸਾਈਜ਼ ਦਾ ਫਰਕ ਆ, ਬਾਕੀ ਮਗਰ ਦੁੱਧ ਉਹੀ ਆ, ਜਿਵੇਂ ਆਪਾਂ ਕਹਿ ਲਈਏ ਵੀ ਅੱਗੇ ਕਿਲੋ, ਡੇਢ ਕਿਲੋ, ਸਵਾ ਕਿਲੋ ਕਹਿ ਲਈਏ।
ਹਾਂ, ਥਣ ਦੇ ਕੋਈ ਚੱਕਰ ਨਹੀਂ। ਹਾਂ, ਨਹੀਂ ਦੁੱਧ ਮੋਹਰੇ ਜਾ ਕੇ ਜ਼ਿਆਦਾ।
ਅੱਛਾ, ਮੋਹਰਿਆਂ ਜ਼ਿਆਦਾ ਹੈ।
ਹਾਂ, ਮੋਹਰੇ ਵਾਲੇ 'ਚ ਜ਼ਿਆਦਾ। ਹਾਂ, ਮੋਹਰੇ ਵਾਲੇ 'ਚ ਜ਼ਿਆਦਾ।
ਠੀਕ ਆ ਠੀਕ ਆ ਠੀਕ ਆ।
ਹਾਂ
ਮੇਰਾ ਪੁੱਛਣ ਦਾ ਮਕਸਦ ਇਹੋ ਹੀ ਸੀ।
ਹਾਂਜੀ ਹਾਂਜੀ ਹਾਂਜੀ, ਮੋਹਰੇ 'ਚ ਜ਼ਿਆਦਾ, ਪਿੱਛੇ ਘੱਟ, ਜਿਵੇਂ ਹੁੰਦਾ ਹੀ ਹੈ, ਯਾਨੀ ਕਿ ਉਵੇਂ ਹੈ, ਸਿਸਟਮ ਉਲਟਾ ਹੋ ਗਿਆ ਬਾਈ ਦਾ।
ਹਾਂ ਹਾਂ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਹਿਸਾਬ ਦਾ ਹੈਗਾ ਕੰਮ, ਤੁਸੀਂ ਉਹ ਹਿਸਾਬ ਨਾਲ ਚੁਆਈ ਆ ਤਸੱਲੀ ਨਾਲ ਜਿਹੜੀ ਆ ਘਰ ਵਿਜ਼ਿਟ ਕਰਕੇ ਕਰ ਲਿਓ। ਤੇ ਇਹਦਾ ਇੱਕ ਵੀਰ ਜੀ ਮੁੱਲ ਕਿੰਨਾ ਰੱਖਿਆ ਫਿਰ?
ਇਹਦਾ ਮੁੱਲ ਹੈਗਾ ਵੀਰ ਜੀ ਛਿਆਸੀ ਹਜ਼ਾਰ ਰੁਪਏ।
ਛਿਆਸੀ ਹਜ਼ਾਰ ਜੀ।
ਹਾਂਜੀ, ਛਿਆਸੀ।
ਤੇ ਵਿੱਚੋਂ ਕੋਈ ਲੈ ਦੇ ਜੀ?
ਇਹ ਤਾਂ ਉਹ ਉਹ ਮਾਨਤਨ ਕਰਨਾ, ਜਿਹਨੇ ਬੰਦੇ ਦੂਰੋਂ ਨੇੜੇ ਆਉਣਾ, ਮਾਨਤਨ ਤੱਕ ਕਰ ਦੇਵਾਂਗੇ ਥੋੜ੍ਹਾ ਜਿਹਾ।
ਹਾਂ, ਛਿਆਸੀ ਹਜ਼ਾਰ ਦੇ ਵਿੱਚੋਂ ਮਾਨਤਨ ਹੋਊਗਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਹਰ ਪਾਸਿਓਂ ਪੂਰੀ ਹੈ ਝੋਟੀ।
ਹਾਂਜੀ, ਐਨ ਬਿਲਕੁਲ ਕੋਈ ਚੱਕਰ।
ਮਿਲਦੀ ਕਿੰਨੇ ਟਾਈਮ ਤੇ, ਟਾਈਮ ਟੂ ਟਾਈਮ ਕਿੰਨੀ ਚਵਾਈ ਕਰਦੇ ਪਏ ਆ ਜੀ?
ਇਹ ਅਸੀਂ ਵੀ ਸਾਢੇ ਪੰਜ ਤੋਂ ਸਾਢੇ ਪੰਜ।
ਸਾਢੇ ਪੰਜ ਵਜੇ ਮਾਰਨਿੰਗ, ਸਾਢੇ ਪੰਜ ਵਜੇ ਸ਼ਾਮ ਨੂੰ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸੰਪਰਕ ਨੰਬਰ ਆਪਣੇ ਜ਼ਰੂਰ ਸ਼ੇਅਰ ਕਰ ਦਈਏ ਜੀ।
ਪਚਾਨਵੇਂ ਨੌ ਬਾਈ ਇਕਵੰਜਾ ਇੱਕ ਸੌ ਅੱਠ।
ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਇੱਕ ਵਾਰ ਨਾਮ ਦੱਸਿਓ ਜੀ ਆਪਣਾ ਕੀ ਜੀ?
ਮੇਰਾ ਸ਼ੰਮੀ ਚੌਧਰੀ।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਸ਼ਮੀ ਚੌਧਰੀ ਜੀ, ਠੀਕ ਆ ਜੀ। ਐਨੀਮਲ ਜਿਹੜੇ ਆ ਦੋਸਤੋ ਤਕਰੀਬਨ ਤੋਕੜ ਗੱਭਣ ਪਾਈ ਹੋਰੀ ਲੈਂਦੇ ਆ ਤੇ ਅੱਗੇ ਬਿਲਕੁਲ ਤਾਜ਼ਾ ਪਸ਼ੂ ਜਦੋਂ ਸੂ ਪੈਂਦਾ, ਸੂਣ ਤੋਂ ਬਾਅਦ ਪਸ਼ੂ ਵੇਚਦੇ ਆ, ਠੀਕ ਆ। ਝੋਟੀ ਪਸੰਦ ਆਵੇਗੀ ਤੁਹਾਨੂੰ, ਠੀਕ ਆ ਜੀ। ਤੇ ਇੱਕ ਟਾਈਮ ਦੀ ਦੋ ਟਾਈਮ ਦੀ ਤਸੱਲੀ ਤੁਸੀਂ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।